ਮਲਹੋਤਰਾ ਜੀ ਸਾਡੇ ਨਾਲ ਮੌਜੂਦ ਨੇ। ਸਵਾਗਤ, ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਮਲਹੋਤਰਾ ਜੀ ਨਾਲ ਗੱਲ ਕਰ ਰਿਹਾ ਸੀ ਕਿ ਆਪ ਜੀ ਦੀ ਉਮਰ ਕਿੰਨੀ ਕੁ ਹੋ ਗਈ ਲਗਭਗ? ਕਹਿੰਦੇ ਕਿ ਸੱਠ ਦੇ ਕਰੀਬ ਹੋ ਗਈ, ਅਗਲੇ ਸਾਲ ਜੁਲਾਈ ਚ ਇਕਾਹਠ ਸਾਲ ਦੇ ਹੋ ਜਾਣਾ ਇਹਨਾਂ ਨੇ। ਤੇ ਕਿੰਨੇ ਹੀ ਸਾਲ ਆਏ, ਕਿੰਨੇ ਸਾਲ ਗਏ, ਬੜਾ ਜ਼ਿੰਦਗੀ ਦਾ ਤਜਰਬਾ, ਕੁਝ ਮਿੱਠੀਆਂ ਕੁਝ ਕੌੜੀਆਂ ਯਾਦਾਂ। ਚੌਵੀ ਵੀ ਬਹੁਤ ਸਾਰੀਆਂ ਲੋਕਾਂ ਲਈ ਬਹੁਤ ਮਿੱਠੀਆਂ ਤੇ ਕੌੜੀਆਂ ਯਾਦਾਂ ਲੈ ਕੇ ਆਇਆ, ਚਲੇ ਗਿਆ। ਤੇ ਕੀ ਅੱਜ ਸੰਦੇਸ਼ ਦੇਣਾ ਚਾਹੋਗੇ? ਦੋ ਹਜ਼ਾਰ ਪੱਚੀ ਆਇਆ ਤੇ ਨਵਾਂ ਸਾਲ ਹੈ, ਨਵੀਂ ਆਮਦ ਹੈ। ਚੌਵੀ ਦੀਆਂ ਵੀ ਆਪਾਂ ਕੁਝ ਖੱਟੀਆਂ ਮਿੱਠੀਆਂ ਯਾਦਾਂ ਦੀ ਵੀ ਗੱਲ ਕਰਾਂਗੇ, ਤੇ ਪੱਚੀ ਨੂੰ ਜਿਹੜਾ ਤੁਸੀਂ ਆਪਣਾ ਤਜਰਬਾ ਹੈ ਸਾਡੇ ਦਰਸ਼ਕਾਂ ਦੇ ਨਾਲ ਕਿਵੇਂ ਸਾਂਝਾ ਕਰਨਾ ਚਾਹੋਗੇ ਕਿ ਨਵੇਂ ਸਾਲ ਕਿਵੇਂ ਮਨਾਈਏ? ਕਿਉਂਕਿ ਇੱਕ ਚਾਅ ਹੁੰਦਾ ਉਮਰ ਦੇ ਹਿਸਾਬ ਦੇ ਨਾਲ, ਬੱਚਿਆਂ ਨੂੰ ਤਾਂ ਜ਼ਿਆਦਾ ਚਾਅ ਹੁੰਦਾ, ਕੋਈ ਵੀ ਤਿਉਹਾਰ ਹੁੰਦਾ। ਜਿਉਂ ਜਿਉਂ ਜਿਵੇਂ ਮੈਂ ਤੁਹਾਡੇ ਅੱਧ ਵਿੱਚ ਵੀ ਨਹੀਂ ਹਜੇ ਪਹੁੰਚਿਆ ਏਜ ਦੇ, ਤੇ ਮੈਨੂੰ ਵੀ ਬੜਾ ਚਾਅ ਘਟ ਗਿਆ, ਨਵੇਂ ਸਾਲ ਦਾ ਚਾਅ ਘਟ ਜਾਂਦਾ। ਤੇ ਪਰ ਫਿਰ ਵੀ ਇੱਕ ਤਿਉਹਾਰ ਹੁੰਦੇ ਨੇ ਤੇ ਉਹ ਤਿਉਹਾਰਾਂ ਨੂੰ ਉਹਨਾਂ 'ਚ ਜਿੰਨਾ ਇਨਵੋਲਵ ਕਰੀਏ, ਕਹਿੰਦੇ ਕਿ ਜਿੰਨਾ ਆਪਾਂ ਉਤਸ਼ਾਹ ਦੇ ਨਾਲ ਰਹੀਏ, ਸਰੀਰ ਉਨਾ ਹੀ ਤੰਦਰੁਸਤ ਰਹਿੰਦਾ, ਦਿਮਾਗ ਉਨਾ ਤੰਦਰੁਸਤ ਰਹਿੰਦਾ। ਉਦਾਸੀ ਜ਼ਿੰਦਗੀ 'ਚ ਨਹੀਂ ਆਉਣੀ ਚਾਹੀਦੀ। ਉਦਾਸੀਨਤਾ ਜਿਹੜੀ ਉਹ ਬੜੀ ਹੀ ਗੰਭੀਰ ਬਿਮਾਰੀ ਦਾ ਅੱਗੇ ਰੂਪ ਲੈ ਲੈਂਦੀ ਹੈ। ਨਵੇਂ ਨਵੇਂ 'ਚ ਛੋਟੇ ਛੋਟੇ ਹੀ ਨੇ, ਜੇ ਬੱਚਿਆਂ ਨਾਲ ਆਪਾਂ ਖੁਸ਼ੀਆਂ ਇਨਵੋਲਵ ਕਰੀਏ। ਤੇ ਬਹੁਤ ਸਾਰੇ ਮੈਸੇਜ ਹੋਣਗੇ ਤੁਹਾਡੇ ਕੋਲ ਵੀ, ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਮੈਸੇਜ ਆਪਣੀ ਜਿਹੜੇ ਦਰਸ਼ਕ ਨੇ ਉਹਨਾਂ ਨਾਲ ਸਾਂਝਾ ਕੀਤਾ ਜਾਵੇ।
ਅ, ਜੀ ਬਹੁਤ ਬਹੁਤ ਧੰਨਵਾਦ ਅ, ਬਲ ਸਾਹਿਬ ਤੁਹਾਡਾ।
ਜੀ।
ਅ, ਵੈਸੇ ਤਾਂ ਵੇਖੋ ਦਿਨ ਸਾਰੇ ਇੱਕੋ ਜਿਹੇ ਹੀ ਹੁੰਦੇ ਹੈਗੇ ਨੇ।
ਹਾਂਜੀ।
ਮ- ਉਹੀ ਸ- ਸਵੇਰੇ ਸੂਰਜ ਚੜ੍ਹਦਾ, ਸ਼ਾਮ ਨੂੰ ਆਪਣਾ ਢਲ ਜਾਂਦਾ ਹੈਗਾ।
ਹੂੰ।
ਸਾਰਾ ਦਿਨ ਅਸੀਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਲੱਗੇ ਰਹਿੰਦੇ ਹਾਂ।
ਜੀ।
ਤੇ ਇੱਕ ਜਨਵਰੀ ਨੂੰ ਕੋਈ ਅਜਿਹਾ ਕੋਈ ਇਹੋ ਜਿਹਾ ਨਹੀਂ ਹੈਗਾ ਕਿ ਕੋਈ ਬਹੁਤ ਕੋਈ ਅਲੱਗ ਕੋਈ ਗੱਲ ਹੁੰਦੀ ਹੋਵੇ।
ਹੂੰ।
ਜਿਸ ਤਰ੍ਹਾਂ ਦੇ ਬਾਕੀ ਦਸੰਬਰ ਜਨਵਰੀ ਦੇ ਦਿਨ ਹੁੰਦੇ ਨੇ, ਉੱਦਾਂ ਦਾ ਹੀ ਇੱਕ ਜਨਵਰੀ ਦਾ ਦਿਨ ਵੀ ਹੁੰਦਾ ਹੈਗਾ।
ਹੂੰ।
ਅ, ਅ,
ਨੌਜਵਾਨਾਂ ਤੋਂ ਉਤਸ਼ਾਹ ਹੁੰਦਾ ਸੀ ਦੇਖਿਆ ਕਿ ਜੇ ਚੰਡੀਗੜ੍ਹ ਹੋਵੇ, ਲੰਡਨ ਹੋਵੇ, ਸਿਡਨੀ ਹੋਵੇ, ਵੱਡੇ ਵੱਡੇ ਸ਼ਹਿਰ ਨੇ, ਉਹ ਰਾਤ ਨੂੰ।
ਅ, ਬਿਲਕੁਲ, ਹਾਂ, ਉਹੀ ਮੈਂ ਤੁਹਾਨੂੰ ਦੱਸ ਰਿਹਾ ਨਾ ਜੀ। ਹਾਂ, ਅ, ਅ, ਪਰ ਕੀ ਹੈ ਕਿ ਵੀ ਅ, ਇਨਸਾਨ ਨੇ ਅ, ਆਪਣੀ ਜ਼ਿੰਦਗੀ ਨੂੰ ਥੋੜ੍ਹਾ ਰੋਚਕ ਬਣਾਉਣ ਵਾਸਤੇ, ਉਹ- ਉਹਦੇ ਵਿੱਚ ਥੋੜ੍ਹਾ ਵੈਰਾਈਟੀ ਲਿਆਉਣ ਵਾਸਤੇ ਕਈ ਤਰ੍ਹਾਂ ਦੇ ਨਾ ਮਾਈਲਸਟੋਨਸ ਜਿਵੇਂ ਰੱਖੇ ਹੋਏ ਨੇ, ਜਿਵੇਂ ਕਿ ਨਵਾਂ ਸਾਲ ਇੱਕ ਮਾਈਲਸਟੋਨ ਹੈ, ਇੱਕ ਇੱਕ ਨਵੀਂ ਸ਼ੁਰੂਆਤ ਦੇ ਤੌਰ 'ਤੇ ਇਹਨੂੰ ਮੰਨਿਆ ਜਾਂਦਾ ਹੈਗਾ।
ਹੂੰ। ਜੀ। ਹੂੰ। ਹੂੰ।
ਤੇ ਵੈਸੇ ਤਾਂ ਤੁਸੀਂ ਕਦੀ ਵੀ ਕੋਈ ਵੀ ਨਵੀਂ ਸ਼ੁਰੂਆਤ ਕਰ ਸਕਦੇ ਹੋ, ਕਿਸੇ ਵੀ ਟਾਈਮ ਵੀ ਤੁਹਾਨੂੰ ਅਗਰ ਜੇ ਕੁਛ ਅਹਿਸਾਸ ਹੁੰਦਾ ਕਿ ਮੈਨੂੰ ਇਹ ਕੰਮ ਕਰਨਾ ਚਾਹੀਦਾ ਹੈ, ਜਾਂ ਅੱਜ ਤੱਕ ਮੈਂ ਇਹ ਕੰਮ ਠੀਕ ਤਰ੍ਹਾਂ ਨਹੀਂ ਕਰ ਰਿਹਾ ਸੀਗਾ, ਜਾਂ ਇਹ ਇਹ ਵਾਲੀ ਚੀਜ਼ ਮੇਰੀ ਜ਼ਿੰਦਗੀ ਦੇ ਵਿੱਚ ਨਹੀਂ ਸੀ, ਇਸ ਨੂੰ ਮੈਂ ਇਸ ਆਦਤ ਨੂੰ ਆਪਣੀ ਜ਼ਿੰਦਗੀ 'ਚ ਲਿਆਉਣਾ ਚਾਹੁੰਦਾ ਹੈਗਾ, ਜਾਂ ਇਹ ਆਦਤ ਸੀਗੀ ਇਹਨੂੰ ਮੈਂ ਹਟਾਉਣਾ ਚਾਹੁੰਦਾ, ਤੇ ਉਹ ਆਪਾਂ ਕਦੇ ਵੀ ਵੈਸੇ ਤਾਂ ਕਰ ਸਕਦੇ ਹਾਂ।
ਕਿਸੇ ਵੀ ਟਾਈਮ ਕੀਤੀ ਜਾ ਸਕਦੀ। ਹੂੰ। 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 ਹੂੰ।
ਲੇਕਿਨ ਕੀ ਹੁੰਦਾ ਕਿ ਜਦੋਂ ਆਪਾਂ ਇਸ ਤਰ੍ਹਾਂ ਦੇ ਮੌਕੇ ਜਦੋਂ ਆਉਂਦੇ ਹੈਗੇ ਨੇ, ਜਦੋਂ ਉਸ ਟਾਈਮ ਇਸ ਤਰ੍ਹਾਂ ਦਾ ਅਸੀਂ ਕੋਈ ਰੈਜ਼ੋਲਿਊਸ਼ਨ ਕਰਦੇ ਹਾਂ, ਕੋਈ ਇਸ ਤਰ੍ਹਾਂ ਦਾ ਆਪਣੇ ਨੂੰ ਆਪਣੇ ਨਾਲ ਵਾਅਦਾ ਕਰਦੇ ਹਾਂ, ਤੇ ਉਸ ਦੀ ਇੱਕ ਤਰ੍ਹਾਂ ਦੀ ਨਾ ਇੱਕ ਛਾਪ ਜਿਹੀ ਰਹਿ ਜਾਂਦੀ ਹੈਗੀ ਹੈ, ਉਹ ਇੱਕ ਯਾਦ ਜਿਹੀ ਉਹਦੀ ਰਹਿ ਜਾਂਦੀ ਹੈ।
ਹੂੰ। ਜੀ।
ਇਸੇ ਕਰਕੇ ਅਕਸਰ ਜਿਹੜਾ ਨਾ ਨਿਊ ਈਅਰ ਰੈਜ਼ੋਲਿਊਸ਼ਨ ਦੀ ਗੱਲ ਹੁੰਦੀ ਹੈਗੀ ਹੈ, ਲੋਕ ਕਹਿੰਦੇ ਹੈਗੇ ਨੇ ਜੀ ਅਸੀਂ ਨਵੇਂ ਸਾਲ ਦੇ ਉੱਤੇ ਇਹ ਨਵਾਂ ਫੈਸਲਾ ਕੀਤਾ ਹੈਗਾ, ਇਹ ਆਪਾਂ ਕਰਨਾ ਚਾਹੁੰਦੇ ਹਾਂ, ਇਹ ਨਹੀਂ ਕਰਨਾ ਚਾਹੁੰਦਾ।
ਹੂੰ।
ਹਰ ਕਿਸੇ ਦੀ ਆਪਣੀ ਆਪਣੀ ਜ਼ਿੰਦਗੀ ਆ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਉਸ ਦੀਆਂ ਹਰ ਕੋਈ ਆਪਣੇ ਅੰਦਰ ਝਾਤੀ ਮਾਰ ਕੇ ਦੇਖਦਾ ਹੈਗਾ, ਉਹਨੂੰ ਪਤਾ ਲੱਗਦਾ ਹੈਗਾ ਔਰ ਦੇਖਣੀ ਵੀ ਚਾਹੀਦੀ ਹੈ ਕਿ ਮੈਂ ਕੀ ਅੱਛਾ ਕਰ ਰਿਹਾ, ਕੀ ਮਾੜਾ ਕਰ ਰਿਹਾ, ਕਿਵੇਂ ਮੈਂ ਆਪਣੀ ਜ਼ਿੰਦਗੀ ਨੂੰ ਹੋਰ ਬਿਹਤਰ ਕਰ ਸਕਦਾ, ਕਿਵੇਂ ਮੈਂ ਆਪਣੇ ਆਲੇ ਦੁਆਲੇ ਦੇ ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਕਰ ਸਕਦਾ।
ਹੂੰ
ਅਤੇ ਉਹਦੇ ਵਾਸਤੇ ਹਰ ਇਨਸਾਨ ਨੂੰ ਜਿਹੜਾ ਉਹ ਪ੍ਰਯਾਸ ਕਰਨੇ ਚਾਹੀਦੇ ਹੈਗੇ ਨੇ, ਪ੍ਰਯਤਨ ਕਰਨੇ ਚਾਹੀਦੇ ਹੈਗੇ ਨੇ। ਔਰ ਉਹਦੇ ਵਿੱਚ ਇਹ ਇੱਕ ਬਹੁਤ ਅਹਿਮ ਪੜਾਅ ਆਪਾਂ ਕਹਿ ਸਕਦੇ ਹੈਗੇ ਹਾਂ ਕਿ ਨਵਾਂ ਸਾਲ ਜਦੋਂ ਆਉਂਦਾ ਅਤੇ ਆਪਾਂ ਉਹ ਕਰ ਸਕਦੇ ਹੈਗੇ ਹਾਂ।
ਜੀ।
ਅਤੇ ਨਵਾਂ ਸਾਲ ਆ ਚੁੱਕਿਆ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਹੂੰ ਹੂੰ
ਸਾਡੇ ਬਾਕੀ ਸਾਰੇ ਜਿਹੜੇ ਦਰਸ਼ਕ ਹੈਗੇ ਨੇ, ਜਿਹੜੇ ਸਾਨੂੰ ਸੁਣ ਰਹੇ ਹੈਗੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਸਾਰਿਆਂ ਨੂੰ ਆਪਾਂ ਚਾਹਾਂਗੇ ਕਿ ਨਵਾਂ ਸਾਲ ਉਹਨਾਂ ਦੇ ਵਾਸਤੇ ਖੁਸ਼ੀਆਂ ਭਰਾ ਆਏ ਔਰ ਉਹਨਾਂ ਵਾਸਤੇ ਨਵੀਆਂ ਪ੍ਰਾਪਤੀਆਂ ਵਾਲਾ ਆਏ, ਨਵੀਆਂ ਨਵੀਆਂ ਪ੍ਰਾਪਤੀਆਂ ਉਹ ਹਾਸਲ ਕਰਨ।
ਹੂੰ ਹੂੰ
ਬਾਕੀ ਜਿੱਥੋਂ ਤੱਕ ਸਾਡੀ ਦੇਸ਼ ਦੀ ਗੱਲ ਹੈ, ਦੁਨੀਆ ਦੀ ਗੱਲ ਹੈ, ਸਾਡੇ ਆਲੇ ਦੁਆਲੇ ਦੀ ਗੱਲ ਹੈ, ਅਤੇ ਉਹਦੇ ਲਈ ਆਪਾਂ ਚਾਹਾਂਗੇ ਕਿ ਅੱਜ ਜੇ ਦੋ ਹਜ਼ਾਰ ਚੌਵੀ ਵੱਲ ਆਪਾਂ ਝਾਤੀ ਮਾਰ ਕੇ ਵੇਖੀਏ ਤੇ ਕਈ ਤਰ੍ਹਾਂ ਦੇ ਕਨਫਲਿਕਟਸ ਹੈਗੇ ਨੇ, ਕਈ ਤਰ੍ਹਾਂ ਦੇ ਟਕਰਾਅ ਹੈਗੇ ਨੇ, ਕਈ ਤਰ੍ਹਾਂ ਦੇ ਆਪਸ ਦੇ ਵਿੱਚ ਜਿਹੜੀਆਂ ਨਾ ਦਿੱਕਤਾਂ ਹੈਗੀਆਂ ਨੇ।
ਜੀ ਜੀ।
ਕਿੱਥੇ ਮੁਲਕ ਆਪਸ ਵਿੱਚ ਟਕਰਾ ਰਹੇ ਨੇ, ਕਿੱਥੇ ਕਮਿਊਨਿਟੀਜ਼ ਦੀ ਆਪਸ ਵਿੱਚ ਟਕਰਾਅ ਹੈ, ਕਿੱਥੇ ਸਰਕਾਰ ਦੇ ਨਾਲ ਵੱਖ-ਵੱਖ ਜਿਹੜੀਆਂ ਸਿਵਲ ਸੁਸਾਇਟੀ ਹੈ ਉਹਦੇ ਨਾਲ ਉਹਨਾਂ ਦਾ ਟਕਰਾਅ ਹੈ।
ਹੂੰ ਜੀ।
ਅਤੇ ਮੇਰੀ ਤਾਂ ਇਹੀ ਇੱਕ ਤਰ੍ਹਾਂ ਦੀ ਵਿਸ਼ ਹੋਏਗੀ, ਇਹੀ ਇੱਛਾ ਰਹੇਗੀ ਕਿ ਇਹਨਾਂ ਟਕਰਾਹਟ ਦੇ ਵਿੱਚ ਕਮੀ ਆਏ, ਲੋਕੀ ਆਪਣੇ ਮਸਲਿਆਂ ਨੂੰ ਗੱਲਬਾਤ ਰਾਹੀਂ ਇੱਕ ਦੂਸਰੇ ਦੇ ਸਾਹਮਣੇ ਬਹਿ ਕੇ, ਅਕਰੋਸ ਦੀ ਟੇਬਲ ਬਹਿ ਕੇ ਉਹਨਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਨ, ਚਾਹੇ ਉਹ ਮੁਲਕਾਂ ਦੇ ਆਪਸੀ ਲੜਾਈ ਝਗੜੇ ਹੈਗੇ ਨੇ, ਚਾਹੇ ਚਾਹੇ ਉਹ ਘਰਾਂ ਦੇ ਲੜਾਈ ਝਗੜੇ ਹੈਗੇ ਨੇ, ਕਿਉਂਕਿ ਗੱਲਬਾਤ ਰਾਹੀਂ ਗੱਲਾਂ ਜਿਹੜੀਆਂ ਨੇ ਉਹ ਹੋਣੀਆਂ ਬਹੁਤ ਜ਼ਰੂਰੀ ਹੈਗੀਆਂ ਨੇ।
ਹੂੰ ਹੂੰ ਚਾਹੇ ਉਹ ਘਰਾਂ ਦੇ ਵਿੱਚ ਵੀ ਹੈਗੇ। ਜੀ। ਹੂੰ
ਜੇ ਤੁਸੀਂ ਮਸਲਿਆਂ ਦਾ ਹੱਲ ਕੱਢਣਾ ਚਾਹੁੰਦੇ ਹੈਗੇ ਹੋ, ਤੁਸੀਂ ਚਾਹੁੰਦੇ ਹੋ ਕਿ ਕੋਈ ਨਾ ਕੋਈ ਮਸਲਿਆਂ ਦਾ ਹੱਲ ਨਿਕਲੇ, ਤੇ ਉਹਦੇ ਵਾਸਤੇ ਇੱਕੋ ਤੇ ਇੱਕ ਤਰੀਕਾ ਹੈਗਾ, ਉਹ ਹੈਗਾ ਡਾਇਲਾਗ।
ਹੂੰ ਹੂੰ
ਜਦ ਤੱਕ ਤੁਸੀਂ ਡਾਇਲਾਗ ਨਹੀਂ ਕਰੋਗੇ, ਜਦ ਤੱਕ ਤੁਸੀਂ ਦੂਜੇ ਦੀ ਗੱਲ ਨਹੀਂ ਸੁਣੋਗੇ, ਆਪਣੀ ਗੱਲ ਨਹੀਂ ਸੁਣਾਓਗੇ। ਮੈਂ ਹੁਣੇ ਪਿੱਛੇ ਇੱਕ ਪੜ੍ਹ ਰਿਹਾ ਸੀਗਾ ਕਿ ਡੈਮੋਕ੍ਰੇਸੀ ਜਿਹੜੀ ਹੈ ਉਹ ਸਿਰਫ ਗੱਲ ਕਹਿਣ ਦੀ ਆਜ਼ਾਦੀ ਨਹੀਂ ਹੈਗੀ।
ਹੂੰ ਜੀ।
ਡੈਮੋਕ੍ਰੇਸੀ ਦੇ ਵਿੱਚ ਸਭ ਤੋਂ ਵੱਡੀ ਜਿਹੜਾ ਸਿਫਤ ਇਹੀ ਹੈ ਨਾ ਕਿ ਹਰ ਕਿਸੇ ਨੂੰ ਆਪਣੀ ਗੱਲ ਕਹਿਣ ਦੀ ਆਜ਼ਾਦੀ ਹੈ, ਹੈਗੇ ਨੇ ਜੀ।
ਜੀ।
ਤੁਸੀਂ ਸਰਕਾਰ ਤੋਂ ਦੀ ਅਗਰ ਕੋਈ ਪਾਲਿਸੀ ਤੁਹਾਨੂੰ ਪਸੰਦ ਨਹੀਂ ਆ ਰਹੀ, ਕੋਈ ਲੀਡਰ ਨਹੀਂ ਪਸੰਦ ਆ ਰਿਹਾ, ਤੁਸੀਂ ਉਸ ਦੇ ਖਿਲਾਫ ਕੁਝ ਵੀ ਬੋਲ ਸਕਦੇ ਹੋ।
ਹੂੰ ਜੀ।
ਡਿਕਟੇਟਰਸ਼ਿਪ ਵਿੱਚ ਇਹ ਨਹੀਂ ਕਰ ਸਕਦੇ ਤੁਸੀਂ, ਚੀਨ ਦੇ ਵਿੱਚ ਇਹ ਕੰਮ ਨਹੀਂ ਕਰ ਸਕਦੇ ਜਾਂ ਨਾਰਥ ਕੋਰੀਆ ਦੇ ਵਿੱਚ ਇਹ ਕੰਮ ਨਹੀਂ ਕਰ ਸਕਦੇ, ਲੇਕਿਨ ਹਿੰਦੁਸਤਾਨ 'ਚ ਤੁਸੀਂ ਇਹ ਕੰਮ ਕਰ ਸਕਦੇ ਹੋ। ਪਰ ਇਸ ਦੇ ਨਾਲ ਨਾਲ ਹੀ ਇੱਕ ਜਿਹੜੀ ਬਹੁਤ ਚੀਜ਼ ਸਿੱਖਣ ਵਾਲੀ ਹੈ, ਉਹ ਗੱਲ ਸੁਣਨ ਦੀ ਵੀ ਸਾਡੇ ਵਿੱਚ ਇੱਕ ਮਾਦਾ ਹੋਣਾ ਚਾਹੀਦਾ, ਸਮਰੱਥਾ ਹੋਣੀ ਚਾਹੀਦੀ ਹੈਗੀ।
ਜੀ। ਮਾਦਾ ਹੋਣਾ ਚਾਹੀਦਾ, ਸਮਰੱਥਾ ਹੋਣੀ ਜੀ।
ਜੇ ਅਗਲਾ ਦੂਸਰਾ ਗੱਲ ਕਰ ਰਿਹਾ ਹੈ ਔਰ ਉਹ ਗੱਲ ਸਾਨੂੰ ਪਸੰਦ ਨਹੀਂ ਆ ਰਹੀ, ਤੇ ਇਸ ਦਾ ਇਹ ਮਤਲਬ ਨਹੀਂ ਕਿ ਆਪਾਂ ਉਸ ਦੇ ਉੱਤੇ ਚੜ੍ਹ ਦੌੜੀਏ ਜਾਂ ਉਸ ਨੂੰ ਐਂਟੀ ਨੈਸ਼ਨਲ ਡਿਕਲੇਅਰ ਕਰ ਦਈਏ ਜਾਂ ਉਸ ਨੂੰ ਬੇਵਕੂਫ ਡਿਕਲੇਅਰ ਕਰ ਦਈਏ।
ਹੂੰ ਹੂੰ ਜੀ।
ਹੈਂ, ਗੱਲ ਸੁਣਨਾ ਵੀ ਉਨਾ ਹੀ ਇੰਪੋਰਟੈਂਟ ਹੈ ਜਿੰਨਾ ਕਿ ਗੱਲ ਕਹਿਣਾ।
ਹੂੰ ਜੀ।
ਤੇ ਇਸ ਕਰਕੇ ਮੈਂ ਇਹੀ ਚਾਹਾਂਗਾ ਕਿ ਆਪਾਂ ਨਵੇਂ ਸਾਲ ਦੇ ਵਿੱਚ, ਦੋ ਹਜ਼ਾਰ ਪੱਚੀ ਦੇ ਵਿੱਚ ਆਪਸ ਦੇ ਵਿੱਚ ਗੱਲਬਾਤ ਕਰੀਏ, ਗੱਲਬਾਤ ਸੁਣੀਏ, ਗੱਲਬਾਤ ਕਹੀਏ ਜੋ ਸਾਡੇ ਦਿਮਾਗ ਵਿੱਚ ਹੈ, ਔਰ ਇਹਨਾਂ ਡਾਇਲਾਗਸ ਰਾਹੀਂ ਹੀ ਅਸੀਂ ਜਿਹੜੇ ਮਸਲੇ ਹੈਗੇ ਨੇ ਉਹ ਆਪਣੇ ਉਹਨਾਂ ਨੂੰ ਸੁਲਝਾਈਏ।
ਜੀ, ਵਿਚਾਰਾਂ ਦਾ ਆਦਾਨ ਪ੍ਰਦਾਨ ਹੋਣਾ ਜ਼ਰੂਰੀ ਹੈ। ਡੈਡਲੌਕ ਦੀ ਜਿਹੜੀ ਸਥਿਤੀ ਬਣ ਜਾਂਦੀ ਹੈ, ਉਸ ਨੂੰ ਤੋੜਨ ਦੇ ਲਈ ਡਾਇਲੌਗ ਹੀ ਜ਼ਰੂਰੀ ਹੈ। ਡੈਡਲੌਕ ਨੂੰ ਤੋੜਨ ਲਈ ਇਹਨਾਂ ਨੇ ਬਹੁਤ ਵਧੀਆ ਥਾਟਸ ਦਿੱਤਾ। ਆਪਣੇ ਪਰਿਵਾਰਾਂ ਦੇ ਵਿੱਚ ਇੱਕ ਝਾਤ ਜ਼ਰੂਰ ਮਾਰੀਏ ਅਸੀਂ ਕਿ ਸਾਡੇ ਸਮਾਜ ਦੇ ਵਿੱਚ, ਸਾਡੇ ਆਲੇ ਦੁਆਲੇ ਜਾਂ ਸਾਡੇ ਪਰਿਵਾਰ 'ਚ ਜਿੱਥੇ ਵੀ ਡੈਡਲੌਕ ਬਣੇ ਹੋਏ ਨੇ, ਉਹਨਾਂ ਨੂੰ ਜ਼ਰੂਰ ਤੋੜੀਏ। ਨਵੇਂ ਸਾਲ ਦੇ ਉੱਪਰ ਇੱਕ ਨਵਾਂ ਆਪਾਂ ਸੰਦੇਸ਼ ਲੈ ਕੇ ਆਈਏ। ਜੇ ਦੋਸਤ ਨੇ ਆਪਸ ਵਿੱਚ ਰੁੱਸੇ ਹੋਏ ਨੇ, ਉਹਨਾਂ ਨੂੰ ਮਨਾਉਣ ਦਾ, ਨੇੜੇ ਲਿਆਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਬੜਾ ਵਧੀਆ ਇਹ ਇੱਕ ਸੁਨੇਹਾ ਹੈ ਨਵੇਂ ਸਾਲ ਦੇ ਉੱਪਰ। ਕਿੰਨੀ ਕੁ ਜ਼ਿੰਦਗੀ ਹੈ, ਜਿੰਨੀ ਵੀ ਜ਼ਿੰਦਗੀ ਹੈ, ਉਸ ਨੂੰ ਇੱਕ ਨਵੇਂ ਤਰੀਕੇ ਦੇ ਨਾਲ ਜਿਊਣ ਦੀ ਕੋਸ਼ਿਸ਼ ਕਰੀਏ, ਡਾਇਲੌਗ ਦੇ ਵਿੱਚ ਬਲੀਵ ਰੱਖੀਏ। ਹੋ ਸਕਦਾ ਕਿ ਸਾਹਮਣੇ ਵਾਲੇ ਦੇ ਵਿਚਾਰ, ਕਈ ਵਾਰ ਦੋ ਵਿਚਾਰ ਦੇ ਵਿੱਚੋਂ ਇੱਕ ਅੱਧਾ ਵਿਚਾਰ ਵੀ ਸਾਡੀ ਜ਼ਿੰਦਗੀ 'ਚ ਵੱਡੀ ਤਬਦੀਲੀ ਲਿਆ ਸਕਦਾ ਹੈ। ਸੋ ਸੁਣਨਾ ਬੜਾ ਜ਼ਰੂਰੀ ਹੈ। ਜਿੱਥੇ ਸੁਣਾਉਣਾ ਜ਼ਰੂਰੀ ਹੈ, ਉੱਥੇ ਸੁਣਨਾ ਵੀ ਜ਼ਰੂਰੀ ਹੈ। ਇਹ ਇੱਕ ਪਰਿਵਾਰ ਨੂੰ ਵੀ ਜੋੜ ਕੇ ਰੱਖਣ ਦਾ ਬਹੁਤ ਵੱਡਾ ਇੱਕ ਮੈਸੇਜ ਹੈ।